ਧੰਨਵਾਦ, ਧੰਨਵਾਦ, ਧੰਨਵਾਦ ਖੁਦਾ ਬਾਪ ਯਿਸੂ, ਤੁਹਾਡਾ ਧੰਨਵਾਦ ਮੇਰੇ ਪਿਤਾ। ਸ਼ੁਕਰਗੁਜ਼ਾਰੀ ਹੈ ਮੇਰੇ ਪ੍ਰਭੂ, ਤੁਹਾਡੇ ਨਾਮ ਦੀ ਮਹਿਮਾ, ਤੁਹਾਡੇ ਨਾਮ ਦੀ ਵਡਿਆਈ, ਤੁਹਾਡੇ ਨਾਮ ਦੀ ਉਸਤਤ ਮੇਰੇ ਪਿਤਾ। ਸੱਚਮੁੱਚ ਪਰਮੇਸ਼ਵਰ ਤੁਸੀਂ ਮਹਾਨ ਹੋ, ਸਰਵ ਸ਼ਕਤੀਮਾਨ ਹੋ, ਆਦਿ ਅੰਤੋਂ, ਅਲਫਾ ਓਮੇਗਾ ਹੋ ਮੇਰੇ ਪ੍ਰਭੂ। ਇੱਕ ਤੁਹਾਡੀ ਦਇਆ ਹੈ ਮੇਰੇ ਪਿਤਾ ਪਰਮੇਸ਼ਵਰ, ਜੋ ਸਾਡੇ ਜੀਵਨਾਂ ਦੇ ਉੱਤੇ ਸਾਨੂੰ ਬਚਾਈ ਰੱਖਦੀ ਹੈ ਮੇਰੇ ਪਿਤਾ, ਸਾਡੇ ਘਰਾਂ ਨੂੰ, ਪਰਿਵਾਰਾਂ ਨੂੰ ਸੰਭਾਲੀ ਰੱਖਦੀ ਹੈ ਮੇਰੇ ਪ੍ਰਭੂ। ਇੱਕ ਤੁਹਾਡੀ ਦਇਆ ਹੈ ਮੇਰੇ ਪਿਤਾ, ਜਿਸ ਦਇਆ ਦੇ ਨਾਲ ਹੀ ਅਸੀਂ ਜ਼ਿੰਦਾ ਹਾਂ ਪ੍ਰਭੂ, ਔਰ ਤੁਹਾਡੀ ਮਹਿਮਾ ਕਰ ਰਹੇ ਹਾਂ, ਤੁਹਾਡੀ ਵਡਿਆਈ ਕਰ ਰਹੇ ਹਾਂ ਮੇਰੇ ਪਿਤਾ। ਇਹ ਤੁਹਾਡੀ ਦਇਆ ਹੀ ਹੈ ਮੇਰੇ ਪ੍ਰਭੂ, ਜੋ ਤੁਸੀਂ ਸਾਨੂੰ ਆਪਣੇ ਸਰੂਪ ਤੇ, ਆਪਣੇ ਸੁਭਾਅ ਦੇ ਉੱਤੇ ਬਣਾਇਆ ਮੇਰੇ ਪਿਤਾ। ਇਹ ਤੁਹਾਡੀ ਦਇਆ ਹੈ ਮੇਰੇ ਪਿਤਾ, ਜੋ ਤੁਸੀਂ ਇਸ ਧਰਤੀ ਨੂੰ, ਸਮੁੰਦਰਾਂ ਨੂੰ ਬਣਾ ਦਿੱਤਾ ਮੇਰੇ ਪ੍ਰਭੂ। ਇਹ ਤੁਹਾਡੀ ਦਇਆ ਹੈ ਮੇਰੇ ਪਿਤਾ, ਜੋ ਵੱਡੀਆਂ ਵੱਡੀਆਂ ਜੋਤਾਂ, ਸੂਰਜ, ਚੰਦਰਮਾ, ਤਾਰੇ ਤੁਸੀਂ ਬਣਾ ਦਿੱਤੇ ਮੇਰੇ ਪ੍ਰਭੂ। ਇਹ ਤੁਹਾਡੀ ਦਇਆ ਹੈ ਮੇਰੇ ਪਿਤਾ ਖੁਦਾ ਬਾਪ, ਜੋ ਤੁਸੀਂ ਆਪਣੇ ਲੋਕਾਂ ਨੂੰ ਮਿਸਰ ਦੀ ਗੁਲਾਮੀ ਚੋਂ ਕੱਢਿਆ ਮੇਰੇ ਪ੍ਰਭੂ। ਇਹ ਤੁਹਾਡੀ ਦਇਆ ਹੈ ਮੇਰੇ ਪ੍ਰਭੂ, ਜੋ ਤੁਸੀਂ ਹਰ ਇਨਸਾਨ ਨੂੰ, ਹਰ ਜੀਵ ਨੂੰ ਮੇਰੇ ਪਿਤਾ, ਜਿਹਨੂੰ ਪੈਦਾ ਕੀਤਾ ਹੈ, ਉਹਨੂੰ ਰੋਟੀ ਦਿੰਦੇ ਹੋ ਮੇਰੇ ਪਿਤਾ ਪਰਮੇਸ਼ਰ। ਇਹ ਤੁਹਾਡੀ ਵੱਡੀ ਦਇਆ ਹੈ ਮੇਰੇ ਪਿਤਾ। ਔਰ ਖੁਦਾ ਬਾਪ, ਸੱਚਮੁੱਚ ਅੱਜ ਤੁਹਾਡੀ ਦਇਆ ਸਭਨਾਂ ਦੇ ਉੱਤੇ ਹੈ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਇੱਕ ਇੱਕ ਜਨ ਜ਼ਿੰਦਾ ਹੈ ਔਰ ਤੁਹਾਡੀ ਮਹਿਮਾ ਕਰ ਰਿਹਾ ਹੈ, ਤੁਹਾਡੀ ਵਡਿਆਈ ਕਰ ਰਿਹਾ ਹੈ ਮੇਰੇ ਪਿਤਾ, ਔਰ ਤੁਹਾਡੇ ਨਾਮ ਦੀ ਜੈ ਜੈਕਾਰ ਕਰ ਰਹੇ ਹੈ ਪ੍ਰਭੂ। ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ, ਮੈਂ ਤੁਹਾਡੀ ਸ਼ੁਕਰਗੁਜ਼ਾਰੀ ਕਰਦਾ ਪਰਮੇਸ਼ਵਰ ਖੁਦਾ ਬਾਪ। ਅੱਜ ਤੁਸੀਂ ਵਚਨ ਦੇ ਵਿੱਚ ਮੇਰੇ ਪਿਤਾ ਸਾਡੇ ਘਰਾਂ ਵਿੱਚ ਆ ਰਹੇ ਹੋ ਮੇਰੇ ਪ੍ਰਭੂ, ਸਾਡੇ ਪਰਿਵਾਰਾਂ ਵਿੱਚ, ਸਾਡੇ ਜੀਵਨਾਂ 'ਚ ਆ ਰਹੇ ਹੋ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਆਪਣੇ ਵਚਨ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਹੈ ਮੇਰੇ ਪਿਤਾ। ਲੁਕਾ ਉੱਨੀ ਅਧਿਆਏ ਉਹਦੀ ਨੌਂ ਆਇਤ ਵਿੱਚ ਪ੍ਰਭੂ ਤੁਸੀਂ ਆਪ ਕਿਹਾ ਕਿ ਪ੍ਰਭੂ ਯਿਸੂ ਤੁਸੀਂ ਕਿਹਾ ਹੈ ਕਿ ਅੱਜ ਤੁਹਾਡੇ ਘਰ ਵਿੱਚ ਮੁਕਤੀ ਆਈ ਹੈ ਮੇਰੇ ਪਿਤਾ। ਸੱਚਮੁੱਚ ਮੇਰੇ ਪਰਮੇਸ਼ਵਰ, ਅੱਜ ਤੁਸੀਂ ਇਸ ਵਚਨ ਦੇ ਨਾਲ ਪ੍ਰਭੂ, ਇਸ ਵਚਨ ਦੀ ਸਾਮਰਥ ਦੇ ਨਾਲ ਸਾਡੇ ਘਰਾਂ ਵਿੱਚ ਆ ਰਹੇ ਹੋ ਮੇਰੇ ਪਿਤਾ, ਕਿਉਂਕਿ ਪ੍ਰਭੂ ਯਿਸੂ ਇਹ ਸ਼ਬਦ ਤੁਸੀਂ ਖੁਦ ਕਹੇ ਨੇ ਮੇਰੇ ਪਿਤਾ, ਤੁਸੀਂ ਖੁਦ ਕਹਿ ਦਿੱਤਾ ਹੈ ਪ੍ਰਭੂ ਆਪਣੇ ਵਚਨ ਦੇ ਵਿੱਚ। ਪ੍ਰਭੂ ਯਿਸੂ ਤੁਸੀਂ ਆਖਿਆ ਕਿ ਅੱਜ ਤੁਹਾਡੇ ਘਰ ਵਿੱਚ ਮੁਕਤੀ ਆਈ ਹੈ ਮੇਰੇ ਪਿਤਾ। ਸੱਚਮੁੱਚ ਪਰਮੇਸ਼ਰ, ਅੱਜ ਤੁਸੀਂ ਸਾਡੇ ਘਰਾਂ ਵਿੱਚ ਆ ਰਹੇ ਹੋ, ਸਾਡੇ ਪਰਿਵਾਰਾਂ ਵਿੱਚ ਆ ਰਹੇ ਹੋ, ਬੱਚਿਆਂ ਦੇ ਜੀਵਨ ਵਿੱਚ ਆ ਰਹੇ ਹੋ ਮੇਰੇ ਪਿਤਾ। ਜਿਸ ਤਰ੍ਹਾਂ ਤੁਸੀਂ ਇਹ ਸ਼ਬਦ ਜੱਕਈ ਨੂੰ ਬੋਲੇ ਸੀ ਮੇਰੇ ਪਿਤਾ ਪਰਮੇਸ਼ਰ ਪ੍ਰਭੂ, ਤੁਸੀਂ ਜੱਕਈ ਨੂੰ ਕਿਹਾ ਕਿ ਅੱਜ ਤੇਰੇ ਘਰ ਵਿੱਚ ਮੁਕਤੀ ਆਈ ਹੈ ਮੇਰੇ ਪਿਤਾ, ਕਿਉਂਕਿ ਪ੍ਰਭੂ ਉਹ ਤੁਹਾਨੂੰ ਦੇਖਣਾ ਚਾਹੁੰਦਾ ਸੀ ਮੇਰੇ ਪਿਤਾ। ਉਹ ਕੱਦ ਦਾ ਛੋਟਾ ਸੀ ਮੇਰੇ ਪ੍ਰਭੂ, ਉਹ ਤੁਹਾਨੂੰ ਦੇਖਣਾ ਚਾਹੁੰਦਾ ਸੀ ਮੇਰੇ ਪਿਤਾ ਪਰਮੇਸ਼ਰ। ਉਹ ਇੱਕ ਵੱਡਾ ਅਹੁਦੇਦਾਰ ਸੀ ਮੇਰੇ ਪ੍ਰਭੂ, ਉਹ ਸਰਦਾਰ ਸੀ ਮੇਰੇ ਪਿਤਾ, ਉਹ ਤੁਹਾਨੂੰ ਦੇਖਣਾ ਚਾਹੁੰਦਾ ਸੀ ਮੇਰੇ ਪਿਤਾ। ਉਹਨੇ ਕੋਈ ਪਰਵਾਹ ਨਹੀਂ ਕੀਤੀ ਮੇਰੇ ਪਰਮੇਸ਼ਵਰ। ਉਹ ਦੌੜਿਆ ਔਰ ਦੌੜ ਕੇ ਉਸ ਦਰਖਤ ਦੇ ਉੱਤੇ ਚੜ ਗਿਆ ਪ੍ਰਭੂ। ਉਹਨੇ ਕੋਈ ਸ਼ਰਮ ਨਹੀਂ ਕੀਤੀ, ਕੋਈ ਪਰਵਾਹ ਨਹੀਂ ਕੀਤੀ ਆਪਣੇ ਕੱਪੜਿਆਂ ਦੀ ਪ੍ਰਭੂ, ਉਹ ਆਪਣੇ ਅਹੁਦੇ ਦੀ ਮੇਰੇ ਪਿਤਾ ਕੋਈ ਪਰਵਾਹ ਨਹੀਂ ਕੀਤੀ। ਉਹ ਦੌੜਿਆ, ਦੌੜ ਕੇ ਉਸ ਦਰਖਤ ਦੇ ਉੱਤੇ ਚੜ ਗਿਆ, ਕਿਉਂਕਿ ਪ੍ਰਭੂ ਯਿਸੂ ਤੁਸੀਂ ਉੱਥੋਂ ਲੰਘਣਾ ਸੀ ਮੇਰੇ ਪਿਤਾ, ਔਰ ਤੁਹਾਨੂੰ ਦੇਖਣ ਦੇ ਲਈ ਉਹ ਚੜ ਗਿਆ ਮੇਰੇ ਪਿਤਾ।
ਔਰ ਤੁਸੀਂ ਉਹਨੂੰ ਬਾਜ ਮਾਰੀ ਕਿ ਜੱਕਈ, ਥੱਲੇ ਆ, ਅੱਜ ਮੈਂ ਤੇਰੇ ਘਰ ਵਿੱਚ ਰਹਿਣਾ ਹੈ ਮੇਰੇ ਪਰਮੇਸ਼ਰ। ਅੱਜ ਖੁਦਾ ਬਾਪ ਇਸੇ ਤਰ੍ਹਾਂ ਪ੍ਰਭੂ, ਜੋ ਜੋ ਜਨ ਤੁਹਾਨੂੰ ਦੇਖਣਾ ਚਾਹੁੰਦੇ ਹਨ ਮੇਰੇ ਪਿਤਾ ਪਰਮੇਸ਼ਰ, ਜੋ ਤੁਹਾਨੂੰ ਦੇਖਣਾ ਚਾਹੁੰਦੇ ਨੇ ਮੇਰੇ ਪਿਤਾ, ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਮੇਰੇ ਪ੍ਰਭੂ ਕਿ ਅੱਜ ਮੈਂ ਤੁਹਾਡੇ ਘਰਾਂ ਵਿੱਚ ਆ ਰਿਹਾ ਮੇਰੇ ਪਿਤਾ। ਜੋ ਜੋ ਜਨ ਮੇਰੇ ਪ੍ਰਭੂ ਪ੍ਰਾਰਥਨਾ ਕਰ ਰਹੇ ਹਨ, ਆਪਣੇ ਮਨ ਵਿੱਚ ਵਿਚਾਰ ਕਰ ਰਹੇ ਹਨ ਪ੍ਰਭੂ, ਜੋ ਚਾਹੁੰਦੇ ਹਨ ਮੇਰੇ ਖੁਦਾ ਕਿ ਅਸੀਂ ਤੁਹਾਨੂੰ ਦੇਖੀਏ, ਅੱਜ ਤੁਸੀਂ ਉਹਨਾਂ ਦੇ ਜੀਵਨ ਵਿੱਚ ਆ ਰਹੇ ਹੋ ਮੇਰੇ ਪਿਤਾ, ਉਹਨਾਂ ਦੀਆਂ ਜ਼ਿੰਦਗੀਆਂ ਵਿੱਚ ਆ ਰਹੇ ਹੋ ਮੇਰੇ ਪਿਤਾ ਪਰਮੇਸ਼ਰ। ਜਿਸ ਤਰ੍ਹਾਂ ਪ੍ਰਭੂ ਤਰੇਹਠ ਜ਼ਬੂਰ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਦਾਊਦ ਨੇ ਕਿਹਾ ਹੈ ਮੇਰੇ ਪਿਤਾ, ਉਸੇ ਤਰ੍ਹਾਂ ਹੀ ਮੇਰੇ ਪ੍ਰਭੂ ਅੱਜ ਤੁਸੀਂ ਸਾਡੇ ਜੀਵਨਾਂ ਦੇ ਵਿੱਚ ਆ ਰਹੇ ਹੋ। ਦਾਊਦ ਨੇ ਕਿਹਾ ਮੇਰੇ ਪ੍ਰਭੂ ਕਿ ਸਾਡੀ ਜਾਨ ਪ੍ਰਭੂ ਤੇਰੇ ਲਈ ਤਰਸਦੀ ਹੈ ਮੇਰੇ ਪਿਤਾ, ਇਹ ਮਨ ਤੇਰਾ ਪਿਆਸਾ ਹੈ ਮੇਰੇ ਪਿਤਾ, ਜਿਵੇਂ ਸੁੱਕੀ ਅਤੇ ਬੰਜਰ ਧਰਤੀ ਹੈ ਮੇਰੇ ਪਿਤਾ, ਤਿਵੇਂ ਸਾਡੀ ਜਾਨ ਤੇਰੇ ਲਈ ਤਰਸਦੀ ਹੈ। ਅੱਜ ਮੇਰੇ ਪਰਮੇਸ਼ਵਰ ਅਸੀਂ ਖੁਦਾ ਬਾਪ ਇਸ ਵਚਨ ਨੂੰ ਬੋਲਦੇ ਹਾਂ ਮੇਰੇ ਪ੍ਰਭੂ ਕਿ ਅਸੀਂ ਤੁਹਾਨੂੰ ਦੇਖਣਾ ਚਾਹੁੰਦੇ ਹਾਂ ਮੇਰੇ ਪਿਤਾ, ਮੇਰੇ ਪਰਮੇਸ਼ਵਰ, ਅਸੀਂ ਤੁਹਾਨੂੰ ਦੇਖਣਾ ਚਾਹੁੰਦੇ ਹਾਂ ਪ੍ਰਭੂ, ਅਸੀਂ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ ਮੇਰੇ ਪਰਮੇਸ਼ਵਰ। ਖੁਦਾ ਬਾਪ ਅੱਜ ਇੱਕ ਇੱਕ ਦੇ ਜੀਵਨ ਵਿੱਚ ਆਓ ਮੇਰੇ ਪ੍ਰਭੂ, ਅੱਜ ਸਾਡੀ ਪਿਆਸ ਨੂੰ ਵਧਾਓ ਮੇਰੇ ਪਰਮੇਸ਼ਵਰ ਕਿ ਅਸੀਂ ਤੁਹਾਨੂੰ ਦੇਖ ਸਕੀਏ ਮੇਰੇ ਪਿਤਾ ਪਰਮੇਸ਼ਵਰ, ਜਿਵੇਂ ਇੱਕ ਹਿਰਨੀ ਪਾਣੀ ਦੀਆਂ ਨਦੀਆਂ ਲਈ ਤਰਸਦੀ ਹੈ ਮੇਰੇ ਪਿਤਾ। ਸੱਚਮੁੱਚ ਪਰਮੇਸ਼ਵਰ ਅੱਜ ਖੁਦਾ ਬਾਪ ਤੇ ਮੈਂ ਸਾਡਾ ਮਨ, ਸਾਡੀ ਰੂਹ ਤੁਹਾਡੇ ਲਈ ਤਰਸ ਰਹੀ ਹੈ ਮੇਰੇ ਪਰਮੇਸ਼ਵਰ। ਅੱਜ ਮੇਰੇ ਬਾਪ ਸਾਨੂੰ ਦਰਸ਼ਨ ਦਿਓ ਪ੍ਰਭੂ, ਸਾਨੂੰ ਸੁਪਨਿਆਂ ਵਿੱਚ ਦਰਸ਼ਨ ਦਿਓ ਮੇਰੇ ਪਿਤਾ, ਸਾਨੂੰ ਵਚਨਾਂ ਰਾਹੀਂ ਸਾਡੇ ਨਾਲ ਗੱਲ ਕਰੋ ਮੇਰੇ ਪਰਮੇਸ਼ਵਰ। ਅੱਜ ਸਾਨੂੰ ਦਰਸ਼ਨ ਦਿਓ ਮੇਰੇ ਪ੍ਰਭੂ, ਅੱਜ ਸਾਡਾ ਨਾਂ ਲੈ ਕੇ ਸਾਨੂੰ ਆਵਾਜ਼ ਮਾਰੋ ਮੇਰੇ ਪਰਮੇਸ਼ਵਰ। ਜਿਸ ਤਰ੍ਹਾਂ ਤੁਸੀਂ ਜੱਕਈ ਨੂੰ ਕਿਹਾ ਕਿ ਜੱਕਈ ਹੇਠਾਂ ਆ ਜਾ, ਅੱਜ ਮੇਰੇ ਪ੍ਰਭੂ ਉਸ ਤਰ੍ਹਾਂ ਸਾਡਾ ਵੀ ਨਾਂ ਲਓ ਪ੍ਰਭੂ, ਸਾਨੂੰ ਨਾਂ ਲੈ ਕੇ ਆਵਾਜ਼ ਮਾਰੋ ਮੇਰੇ ਪਰਮੇਸ਼ਵਰ। ਜਿੱਦਾਂ ਤੁਸੀਂ ਸੈਮੂਅਲ ਨੂੰ ਆਵਾਜ਼ ਮਾਰੀ ਮੇਰੇ ਪਿਤਾ, ਤੁਸੀਂ ਕਿਹਾ ਸੈਮੂਅਲ, ਸੈਮੂਅਲ, ਉਹ ਕਹਿੰਦਾ ਮੈਂ ਹਾਜ਼ਰ ਆ ਮੇਰੇ ਪ੍ਰਭੂ। ਅੱਜ ਉਸੇ ਤਰ੍ਹਾਂ ਮੇਰੇ ਖੁਦਾ ਬਾਪ ਸਾਨੂੰ ਆਵਾਜ਼ ਮਾਰ ਮੇਰੇ ਪਿਤਾ, ਅਸੀਂ ਹਾਜ਼ਰ ਆ ਪ੍ਰਭੂ ਤੇਰੀ ਮਹਿਮਾ ਲਈ, ਤੇਰੀ ਵਡਿਆਈ ਲਈ, ਤੇਰੀ ਉਸਤਤ ਕਰਨ ਦੇ ਲਈ ਮੇਰੇ ਪਿਤਾ, ਤੁਹਾਡੀ ਜੈ ਜੈਕਾਰ ਕਰਨ ਦੇ ਲਈ ਮੇਰੇ ਪਿਤਾ, ਤੁਹਾਡੇ ਅਚਰਜ ਕੰਮਾਂ ਨੂੰ ਲੋਕਾਂ ਦੇ ਵਿੱਚ ਪ੍ਰਗਟ ਕਰਨ ਦੇ ਲਈ ਮੇਰੇ ਪਰਮੇਸ਼ਵਰ ਅਸੀਂ ਹਾਜ਼ਰ ਆ ਮੇਰੇ ਪਰਮੇਸ਼ਵਰ। ਅੱਜ ਤੂੰ ਸਾਡਾ ਨਾਂ ਲੈ ਕੇ ਸਾਡੀ ਆਵਾਜ਼ ਮਾਰੋ ਮੇਰੇ ਪ੍ਰਭੂ, ਅੱਜ ਸਾਨੂੰ ਆਵਾਜ਼ ਮਾਰੋ ਪ੍ਰਭੂ। ਅੱਜ ਮੇਰੇ ਪਰਮੇਸ਼ਵਰ ਜਿੰਨੇ ਵੀ ਜਨ ਖੁਦਾ ਬਾਪ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਪ੍ਰਭੂ, ਅੱਜ ਉਹਨਾਂ ਦੇ ਉਹਨਾਂ ਨੂੰ ਤੁਸੀਂ ਆਵਾਜ਼ ਮਾਰੋ ਉਹਨਾਂ ਦਾ ਨਾਂ ਲੈ ਕੇ ਮੇਰੇ ਪ੍ਰਭੂ, ਔਰ ਉਹਨਾਂ ਨੂੰ ਆਪਣੀ ਮਹਿਮਾ ਲਈ, ਆਪਣੀ ਵਡਿਆਈ ਲਈ ਚੁਣ ਲਓ ਮੇਰੇ ਪਿਤਾ। ਅੱਜ ਉਹਨਾਂ ਨੂੰ ਆਵਾਜ਼ ਮਾਰੋ ਮੇਰੇ ਪਿਤਾ, ਜਿੱਦਾਂ ਜੱਕੇ ਨੂੰ ਆਵਾਜ਼ ਮਾਰੀ ਕਿ ਅੱਜ ਮੈਂ ਤੇਰੇ ਘਰ ਵਿੱਚ ਜਾਣਾ ਹੈ ਪ੍ਰਭੂ। ਅੱਜ ਇਹ ਸ਼ਬਦ ਮੇਰੇ ਪਰਮੇਸ਼ਵਰ ਤੁਸੀਂ ਸਾਨੂੰ ਕਹਿ ਰਹੇ ਹੋ ਕਿ ਅੱਜ ਮੈਂ ਤੁਹਾਡੇ ਘਰ ਵਿੱਚ ਆਉਣਾ ਹੈ ਮੇਰੇ ਪਿਤਾ, ਅੱਜ ਮੈਂ ਤੁਹਾਡੇ ਪਰਿਵਾਰ ਵਿੱਚ ਆਉਣਾ ਹੈ ਮੇਰੇ ਪਿਤਾ, ਅੱਜ ਮੈਂ ਤੁਹਾਡੇ ਜੀਵਨ ਵਿੱਚ ਆਉਣਾ ਹੈ ਮੇਰੇ ਪ੍ਰਭੂ।
ਅੱਜ ਪ੍ਰਭੂ ਤੁਸੀਂ ਸਾਨੂੰ ਕਹਿ ਰਹੇ ਹੋ ਮੇਰੇ ਖੁਦਾ ਬਾਪ ਕਿ ਅੱਜ ਤੁਹਾਡੇ ਘਰਾਂ ਵਿੱਚ ਮੁਕਤੀ ਆਏਗੀ ਮੇਰੇ ਪਿਤਾ, ਅੱਜ ਛੁਟਕਾਰੇ ਆਉਣਗੇ ਪ੍ਰਭੂ, ਅੱਜ ਰਿਹਾਈ ਆਵੇਗੀ ਮੇਰੇ ਪਿਤਾ, ਅੱਜ ਆਜ਼ਾਦੀ ਆਵੇਗੀ ਮੇਰੇ ਪ੍ਰਭੂ, ਕਿਉਂਕਿ ਅੱਜ ਖੁਦਾ ਬਾਪ ਯਿਸੂ ਆਪਣੇ ਵਚਨ ਦੀ ਤਾਕਤ ਦੇ ਨਾਲ, ਆਪਣੇ ਵਚਨ ਦੇ ਦੁਆਰਾ ਮੇਰੇ ਪਰਮੇਸ਼ਵਰ ਤੁਸੀਂ ਸਾਡੇ ਜੀਵਨ ਵਿੱਚ ਆ ਰਹੇ ਹੋ ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਆ ਰਹੇ ਹੋ ਮੇਰੇ ਪਿਤਾ ਖੁਦਾ ਬਾਪ। ਅਸੀਂ ਤੁਹਾਨੂੰ ਆਪਣੇ ਘਰਾਂ ਵਿੱਚ ਸੱਦ ਰਹੇ ਹਾਂ ਮੇਰੇ ਪ੍ਰਭੂ, ਅੱਜ ਸਾਡੇ ਜੀਵਨਾਂ ਵਿੱਚ ਆ ਜਾਓ ਮੇਰੇ ਪ੍ਰਭੂ, ਅੱਜ ਸਾਡੀਆਂ ਜ਼ਿੰਦਗੀਆਂ ਵਿੱਚ ਆ ਜਾਓ ਮੇਰੇ ਪ੍ਰਭੂ। ਭਾਵੇਂ ਉਹ ਜੱਕਈ ਕੱਦ ਦਾ ਛੋਟਾ ਸੀ ਮੇਰੇ ਪ੍ਰਭੂ, ਉਹ ਮੇਰੇ ਪਰਮੇਸ਼ਵਰ ਅੱਜ ਉਸੇ ਤਰ੍ਹਾਂ ਹੀ ਭਾਵੇਂ ਤੁਹਾਡੇ ਲੋਕ ਘੱਟ ਪ੍ਰਾਰਥਨਾ ਕਰ ਰਹੇ ਨੇ ਮੇਰੇ ਪਿਤਾ, ਭਾਵੇਂ ਉਹ ਕਮਜ਼ੋਰ ਨੇ ਪ੍ਰਾਰਥਨਾ ਦੇ ਵਿੱਚ ਮੇਰੇ ਪਿਤਾ, ਅੱਜ ਮੇਰੇ ਬਾਪ ਮੇਰੇ ਖੁਦਾ ਅੱਜ ਤੁਸੀਂ ਉਹਨਾਂ ਦੇ ਘਰਾਂ ਵਿੱਚ ਆ ਜਾਓ। ਅੱਜ ਜੋ ਜੋ ਜਨ ਮੇਰੇ ਪ੍ਰਭੂ ਆਪਣੇ ਮੁਖ ਚੋਂ ਇਹ ਸ਼ਬਦ ਬੋਲ ਰਿਹਾ ਹੈ ਮੇਰੇ ਪਿਤਾ, ਜਿਵੇਂ ਤੁਸੀਂ ਲੂਕਾ ਉੱਨੀ ਅਧਿਆਇ ਉਹਦੇ ਨੌਂ ਵਿੱਚ ਕਹਿ ਦਿੱਤਾ ਹੈ ਮੇਰੇ ਪ੍ਰਭੂ, ਤੁਸੀਂ ਕਿਹਾ ਪ੍ਰਭੂ ਯਿਸੂ ਕਿ ਅੱਜ ਤੁਹਾਡੇ ਘਰ ਵਿੱਚ ਮੁਕਤੀ ਆਈ ਹੈ, ਅੱਜ ਮੈਂ ਤੁਹਾਡੇ ਘਰ ਵਿੱਚ ਆਉਣਾ ਹੈ ਮੇਰੇ ਪਿਤਾ। ਸੱਚਮੁੱਚ ਖੁਦਾ ਅੱਜ ਜੋ ਜੋ ਜਨ ਆਪਣੇ ਮੁਖ ਚੋਂ ਇਸ ਸ਼ਬਦ ਨੂੰ ਬੋਲ ਰਿਹਾ ਕਿ ਅੱਜ ਸਾਡੇ ਘਰ ਵਿੱਚ ਪ੍ਰਭੂ ਯਿਸੂ ਨੇ ਆਉਣਾ ਹੈ, ਅੱਜ ਸਾਡੇ ਘਰ ਵਿੱਚ ਮੁਕਤੀ ਆਈ ਹੈ, ਅੱਜ ਸਾਡੇ ਘਰ ਵਿੱਚ ਛੁਟਕਾਰੇ ਆਏ ਹਨ ਮੇਰੇ ਪ੍ਰਭੂ, ਸੱਚੀ ਪ੍ਰਭੂ ਅੱਜ ਉਹਨਾਂ ਦੇ ਘਰਾਂ ਵਿੱਚ ਤੁਸੀਂ ਜਾ ਰਹੇ ਹੋ ਮੇਰੇ ਪਿਤਾ। ਅੱਜ ਪਰਿਵਾਰਾਂ ਵਿੱਚ, ਬੱਚਿਆਂ ਦੇ ਜੀਵਨ ਵਿੱਚ ਜਾ ਰਹੇ ਹੋ ਮੇਰੇ ਪ੍ਰਭੂ। ਅੱਜ ਮੇਰੇ ਖੁਦਾ ਬਾਪ ਜਿਸ ਤਰ੍ਹਾਂ ਜੱਕਈ ਨੇ ਕਿਹਾ ਮੇਰੇ ਪ੍ਰਭੂ ਕਿ ਮੈਂ ਜੋ ਕੁਛ ਹੇਰਾ ਫੇਰੀ ਨਾਲ ਇਕੱਠਾ ਕੀਤਾ ਹੈ ਮੇਰੇ ਪਿਤਾ, ਜੋ ਕੁਛ ਮੈਂ ਦੁੱਗਣਾ ਵਿਆਜ ਲਾ ਕੇ ਲੋਕਾਂ ਤੋਂ ਇਕੱਠਾ ਕੀਤਾ ਹੈ ਮੇਰੇ ਪ੍ਰਭੂ, ਉਹ ਮੈਂ ਚੌਗਣਾ ਕਰਕੇ ਮੋੜਾਂਗਾ। ਅੱਜ ਮੇਰੇ ਪ੍ਰਭੂ ਜਿੰਨੇ ਲੋਕ ਤੁਹਾਨੂੰ ਆਪਣੇ ਘਰ ਵਿੱਚ ਸੱਦ ਰਹੇ ਨੇ ਮੇਰੇ ਪਿਤਾ, ਅੱਜ ਉਸੇ ਤਰ੍ਹਾਂ ਪ੍ਰਭੂ ਇੱਕ ਇੱਕ ਦੇ ਘਰ ਵਿੱਚੋਂ ਪਾਪ ਮੇਰੇ ਪਰਮੇਸ਼ਵਰ, ਹਰ ਉਹ ਗੁਨਾਹ ਮੇਰੇ ਪ੍ਰਭੂ ਜੋ ਉਹਨਾਂ ਦੇ ਜੀਵਨ ਚ ਉਹਨਾਂ ਤੋਂ ਹੋਇਆ, ਅੱਜ ਹਮੇਸ਼ਾ ਲਈ ਤੁਹਾਡੇ ਆਉਣ ਦੇ ਨਾਲ ਦੂਰ ਹੋ ਜਾਵੇ ਮੇਰੇ ਪਿਤਾ। ਜੋ ਸਾਰੇ ਗੁਨਾਹ ਰਿਮੂਵ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਤੁਸੀਂ ਸਾਡੇ ਘਰਾਂ ਵਿੱਚ ਆ ਰਹੇ ਹੋ ਮੇਰੇ ਪਿਤਾ। ਤੁਹਾਡਾ ਆਤਮਾ, ਪਵਿੱਤਰ ਆਤਮਾ ਸਾਡੇ ਘਰਾਂ ਵਿੱਚ ਆ ਰਿਹਾ ਹੈ ਮੇਰੇ ਪਿਤਾ, ਤੁਹਾਡੀ ਸਾਮਰਥ ਸਾਡੇ ਘਰਾਂ ਵਿੱਚ ਆ ਰਹੀ ਹੈ ਮੇਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਜੀ ਅੱਜ ਸਾਡੇ ਜੀਵਨਾਂ ਦੇ ਵਿੱਚ ਆ ਰਿਹਾ ਹੈ ਮੇਰੇ ਪਿਤਾ, ਕਿਉਂਕਿ ਤੁਸੀਂ ਵਚਨ ਵਿੱਚ ਵਾਅਦਾ ਕਰ ਦਿੱਤਾ ਹੈ ਮੇਰੇ ਪ੍ਰਭੂ। ਤੁਸੀਂ ਕਹਿ ਦਿੱਤਾ ਕਿ ਅੱਜ ਮੈਂ ਤੁਹਾਡੇ ਘਰਾਂ ਵਿੱਚ ਆਵਾਂਗਾ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ ਸਾਡੀ ਜਾਨ ਤੁਹਾਡੇ ਲਈ ਤਰਸ ਰਹੀ ਹੈ ਮੇਰੇ ਪਿਤਾ, ਸਾਡਾ ਮਨ ਤੁਹਾਡੇ ਲਈ ਤਰਸ ਰਿਹਾ ਹੈ ਪ੍ਰਭੂ। ਜਿਸ ਤਰ੍ਹਾਂ ਤੁਸੀਂ ਯਸ਼ਾਇਆ ਚੁਤਾਲੀ ਅਧਿਆਇ ਵਿੱਚ ਕਿਹਾ ਹੈ ਕਿ ਮੈਂ ਸੁੱਕੀ ਅਤੇ ਬੰਜਰ ਜ਼ਮੀਨ ਉੱਤੇ ਪਾਣੀ ਬਹਾਵਾਂਗਾ, ਮੈਂ ਆਪਣਾ ਆਤਮਾ ਤੇਰੀ ਅੰਸ਼ ਉੱਤੇ, ਤੇਰੀ ਸੰਤਾਨ ਉੱਤੇ ਬਹਾ ਦਿਆਂਗਾ। ਅੱਜ ਪਰਮੇਸ਼ਵਰ ਤੁਸੀਂ ਪਵਿੱਤਰ ਆਤਮਾ ਜੀ ਦੇ ਰੂਪ ਵਿੱਚ ਸਾਡੇ ਘਰਾਂ 'ਚ ਆ ਰਹੇ ਹੋ, ਬੱਚਿਆਂ ਦੇ ਜੀਵਨ ਵਿੱਚ ਆ ਰਹੇ ਹੋ ਪ੍ਰਭੂ। ਅੱਜ ਤੁਹਾਡਾ ਆਤਮਾ ਸਾਡੇ ਉੱਤੇ ਉਤਰ ਰਿਹਾ ਹੈ ਮੇਰੇ ਪਿਤਾ, ਤੁਹਾਡੀ ਮਹਾ ਸਮਰੱਥ ਅੱਜ ਸਾਡੇ ਜੀਵਨ ਦੇ ਉੱਤੇ ਉਤਰ ਰਹੀ ਹੈ ਮੇਰੇ ਪਰਮੇਸ਼ਰ, ਕਿਉਂਕਿ ਤੁਹਾਡੀ ਸਾਮਰਥ ਅੱਜ ਸਾਡੀਆਂ ਜ਼ਿੰਦਗੀਆਂ ਵਿੱਚ ਕੰਮ ਕਰਨਾ ਸ਼ੁਰੂ ਕਰ ਚੁੱਕੀ ਹੈ ਮੇਰੇ ਪ੍ਰਭੂ। ਉਹ ਪਵਿੱਤਰ ਆਤਮਾ ਦੇ ਰੂਪ ਵਿੱਚ ਤੁਸੀਂ ਸਾਡੇ ਘਰਾਂ ਵਿੱਚ ਆ ਰਹੇ ਹੋ ਮੇਰੇ ਪਿਤਾ ਪਰਮੇਸ਼ਰ, ਇਹ ਸਰੀਰ ਵਿੱਚ ਆ ਰਹੇ ਹੋ ਮੇਰੇ ਪਰਮੇਸ਼ਵਰ। ਅੱਜ ਇਹ ਮੁਕਤੀ, ਅੱਜ ਇਹ ਛੁਟਕਾਰੇ ਸਾਡੇ ਘਰ ਵਿੱਚ ਆ ਰਹੇ ਹਨ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਤੁਸੀਂ ਕਿਹਾ ਹੈ ਮੇਰੇ ਪਿਤਾ ਪਰਮੇਸ਼ਵਰ ਕਿ ਅੰਤ ਦੇ ਦਿਨਾਂ ਵਿੱਚ ਮੈਂ ਆਪਣਾ ਆਤਮਾ ਹਰ ਇੱਕ ਸਰੀਰ ਉੱਤੇ ਉਡੇਲ ਦਵਾਂਗਾ। ਓ ਪਰਮੇਸ਼ਵਰ, ਅੱਜ ਤੁਸੀਂ ਆਪਣਾ ਆਤਮਾ ਸਾਡੇ ਘਰਾਂ ਤੇ ਉਡੇਲ ਰਹੇ ਹੋ, ਬੱਚਿਆਂ ਤੇ ਉਡੇਲ ਰਹੇ ਹੋ, ਪਰਿਵਾਰ ਤੇ ਉਡੇਲ ਰਹੇ ਹੋ। ਅੱਜ ਤੁਹਾਡਾ ਆਤਮਾ ਸਾਡੇ ਉੱਤੇ ਆ ਰਿਹਾ ਹੈ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਵਾਅਦਾ ਕੀਤਾ ਹੈ ਕਿ ਮੈਂ ਤੁਹਾਡੇ ਘਰਾਂ ਵਿੱਚ ਆਵਾਂਗਾ। ਅੱਜ ਤੁਸੀਂ ਆ ਰਹੇ ਹੋ ਮੇਰੇ ਪਿਤਾ, ਔਰ ਤੁਹਾਡੇ ਆਉਣ ਦੇ ਨਾਲ ਮੇਰੇ ਪਿਤਾ ਅੱਜ ਸਾਡੇ ਪਰਿਵਾਰਾਂ ਦੇ ਵਿੱਚ, ਅੱਜ ਘਰਾਂ ਦੇ ਵਿੱਚ ਵੱਡੇ ਛੁਟਕਾਰੇ ਹੋ ਰਹੇ ਹਨ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਖੁਦਾ ਬਾਪ ਤੁਸੀਂ ਸਾਡੀ ਜ਼ਿੰਦਗੀ ਵਿੱਚ ਆ ਰਹੇ ਹੋ ਮੇਰੇ ਪਿਤਾ। ਮੇਰੇ ਪਰਮੇਸ਼ਵਰ, ਅੱਜ ਮੇਰੇ ਖੁਦਾ ਬਾਪ ਤੁਸੀਂ ਸਾਡੇ ਜੀਵਨ ਵਿੱਚ ਆ ਰਹੇ ਹੋ ਮੇਰੇ ਪਿਤਾ, ਸਾਡੀ ਜ਼ਿੰਦਗੀ ਵਿੱਚ ਆ ਰਹੇ ਹੋ ਮੇਰੇ ਪ੍ਰਭੂ। ਤੁਹਾਡੇ ਵਾਅਦੇ ਸੱਚੇ ਹਨ ਮੇਰੇ ਪਿਤਾ। ਤੁਸੀਂ ਕਿਹਾ ਹੈ ਆਪਣੇ ਵਚਨ ਦੇ ਵਿੱਚ ਕਿ ਅੱਜ ਤੁਹਾਡੇ ਘਰ ਵਿੱਚ ਮੁਕਤੀ ਆਈ ਹੈ। ਅੱਜ ਉਸ ਮੁਕਤੀ ਨੂੰ ਅਸੀਂ ਰਿਸੀਵ ਕਰਦੇ ਹਾਂ ਮੇਰੇ ਪਿਤਾ। ਅੱਜ ਪ੍ਰਭੂ ਜੋ ਜਨ ਪ੍ਰਾਰਥਨਾ ਨਹੀਂ ਕਰ ਪਾ ਰਹੇ ਮੇਰੇ ਪਿਤਾ ਪਰਮੇਸ਼ਰ, ਜਿਨ੍ਹਾਂ ਦੀਆਂ ਪ੍ਰਾਰਥਨਾਵਾਂ ਘੱਟ ਨੇ ਮੇਰੇ ਪ੍ਰਭੂ, ਅੱਜ ਜਦੋਂ ਉਹ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਔਰ ਆਪਣੇ ਮੁਖ ਚੋਂ ਸਿਰਫ ਇੱਕ ਸ਼ਬਦ ਹੀ ਬੋਲ ਰਹੇ ਨੇ ਕਿ ਪ੍ਰਭੂ ਯਿਸੂ ਅੱਜ ਤੁਸੀਂ ਸਾਡੇ ਘਰ ਵਿੱਚ ਆ ਰਹੇ ਹੋ, ਅੱਜ ਸਾਡੇ ਘਰ ਵਿੱਚ ਮੁਕਤੀ ਆਈ ਹੈ ਮੇਰੇ ਪਿਤਾ, ਸੱਚੀ ਪ੍ਰਭੂ ਉਹਨਾਂ ਦੇ ਇਹ ਸ਼ਬਦ ਬੋਲਣ ਦੇ ਦੁਆਰਾ ਹੀ ਅੱਜ ਉਹਨਾਂ ਦੇ ਘਰਾਂ 'ਚ ਵੱਡੇ ਛੁਟਕਾਰੇ ਸ਼ੁਰੂ ਹੋ ਚੁੱਕੇ ਨੇ। ਵੱਡੇ ਛੁਟਕਾਰੇ ਪਰਮੇਸ਼ਵਰ ਤੁਸੀਂ ਸ਼ੁਰੂ ਕਰ ਦਿੱਤੇ ਨੇ ਮੇਰੇ ਪਿਤਾ। ਅੱਜ ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਆਪਣੇ ਘਰ ਵਿੱਚ ਪ੍ਰਾਰਥਨਾ ਕਰਨ ਮੇਰੇ ਪਿਤਾ ਕਿ ਜਿਸ ਤਰ੍ਹਾਂ ਤੁਸੀਂ ਜ਼ੱਕਈ ਨਾਲ ਵਾਅਦਾ ਕੀਤਾ ਮੇਰੇ ਪਿਤਾ, ਜਿਸ ਤਰ੍ਹਾਂ ਤੁਸੀਂ ਜ਼ੱਕਈ ਨੂੰ ਬਾਜ ਮਾਰੀ ਕਿ ਜ਼ੱਕਈ ਅੱਜ ਮੈਂ ਤੇਰੇ ਘਰ ਵਿੱਚ ਜਾਣਾ ਹੈ, ਅੱਜ ਪਰਮੇਸ਼ਵਰ ਜੋ ਜੋ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਔਰ ਬੋਲ ਰਹੇ ਨੇ ਪ੍ਰਭੂ ਕਿ ਅੱਜ ਸਾਡੇ ਘਰ ਵਿੱਚ ਮੁਕਤੀ ਆਉਣੀ ਹੈ ਮੇਰੇ ਪਿਤਾ, ਛੁਟਕਾਰੇ ਆਉਣੇ ਹਨ ਪ੍ਰਭੂ, ਅੱਜ ਯਿਸੂ ਤੁਸੀਂ ਆਉਣਾ ਹੈ ਮੇਰੇ ਪਿਤਾ। ਅੱਜ ਉਹਨਾਂ ਦੇ ਘਰਾਂ ਵਿੱਚ, ਉਹਨਾਂ ਦੇ ਪਰਿਵਾਰਾਂ ਵਿੱਚ ਪ੍ਰਭੂ ਤੁਸੀਂ ਉਤਰ ਰਹੇ ਹੋ ਮੇਰੇ ਪਿਤਾ, ਉਤਰ ਰਹੇ ਹੋ ਪ੍ਰਭੂ ਆਪਣੀ ਮਹਾ ਸਾਮਰਥ ਦੇ ਨਾਲ ਉਤਰ ਰਹੇ ਨੇ ਉਹਨਾਂ ਦੇ ਘਰਾਂ ਵਿੱਚ ਤੁਹਾਡੇ ਸਵਰਗਦੂਤ ਮੇਰੇ ਪਿਤਾ ਪਰਮੇਸ਼ਰ। ਅੱਜ ਖੁਦਾ ਬਾਪ ਤੁਹਾਡੀ ਆਮਦ, ਤੁਹਾਡਾ ਆਉਣਾ ਇੱਕ ਇੱਕ ਦੇ ਘਰ ਵਿੱਚ ਹੋ ਰਿਹਾ ਹੈ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਤੁਸੀਂ ਮੇਰੇ ਖੁਦਾ ਬਾਪ ਕਿਹਾ ਹੈ ਕਿ ਮੰਗੋ ਤੁਹਾਨੂੰ ਦਿੱਤਾ ਜਾਵੇਗਾ। ਅੱਜ ਪਰਮੇਸ਼ਰ ਇਸ ਵਚਨ ਦੇ ਦੁਆਰਾ ਅਸੀਂ ਮੰਗਦੇ ਹਾਂ ਮੇਰੇ ਪਿਤਾ, ਜਿਸ ਤਰ੍ਹਾਂ ਜ਼ੱਕਈ ਤੁਹਾਨੂੰ ਦੇਖਣਾ ਚਾਹੁੰਦਾ ਸੀ ਪ੍ਰਭੂ, ਅੱਜ ਅਸੀਂ ਵੀ ਦੇਖਣਾ ਚਾਹੁੰਦੇ ਹਾਂ ਮੇਰੇ ਪਰਮੇਸ਼ਵਰ। ਖੁਦਾ ਬਾਪ ਸਾਨੂੰ ਦਰਸ਼ਨ ਦਿਓ ਮੇਰੇ ਪ੍ਰਭੂ, ਸਾਡੇ ਨਾਲ ਗੱਲ ਕਰੋ ਮੇਰੇ ਪ੍ਰਭੂ। ਅੱਜ ਅਸੀਂ ਦੇਖਣਾ ਚਾਹੁੰਦੇ ਹਾਂ ਮੇਰੇ ਪਰਮੇਸ਼ਵਰ, ਤੁਹਾਡੀ ਮਹਿਮਾ ਕਰਨੀ ਚਾਹੁੰਦੇ ਹਾਂ, ਤੁਹਾਡੀ ਵਡਿਆਈ ਕਰਨੀ ਚਾਹੁੰਦੇ ਹਾਂ ਪਰਮੇਸ਼ਵਰ। ਤੁਹਾਡੇ ਅਚਰਜ ਕੰਮ, ਤੁਹਾਡੇ ਮਹਾਸਾਮਰਥ ਦੇ ਕੰਮ ਅੱਜ ਇੱਕ ਇੱਕ ਦੇ ਘਰ ਵਿੱਚ ਪਰਮੇਸ਼ਵਰ ਸ਼ੁਰੂ ਹੋ ਜਾਣ, ਕਿਉਂਕਿ ਤੁਸੀਂ ਆਪਣੇ ਵਚਨ ਦੇ ਦੁਆਰਾ ਅੱਜ ਇੱਕ ਇੱਕ ਦੇ ਘਰ ਵਿੱਚ ਉਤਰ ਆਏ ਹੋ ਮੇਰੇ ਪਿਤਾ, ਪਰਿਵਾਰ ਵਿੱਚ ਉਤਰ ਆਏ ਹੋ ਮੇਰੇ ਪਿਤਾ, ਜੀਵਨ ਵਿੱਚ ਉਤਰ ਆਏ ਹੋ ਮੇਰੇ ਪਿਤਾ। ਔਰ ਜਿੱਥੇ ਤੁਸੀਂ ਹੋ ਪਰਮੇਸ਼ਵਰ, ਉੱਥੇ ਵੱਡੇ ਛੁਟਕਾਰੇ ਹਨ ਮੇਰੇ ਪਿਤਾ। ਜਿੱਥੇ ਤੁਸੀਂ ਹੋ, ਉੱਥੇ ਆਜ਼ਾਦੀ ਹੈ ਮੇਰੇ ਪਿਤਾ। ਜਿੱਥੇ ਤੁਸੀਂ ਉੱਥੇ ਰਿਹਾਈ ਹੈ ਮੇਰੇ ਪਰਮੇਸ਼ਵਰ। ਅੱਜ ਮੇਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਮੇਰੇ ਪਿਤਾ ਕਿ ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪ੍ਰਭੂ। ਅੱਜ ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਆਰਾਧਨਾ ਕਰਨ ਵਾਲੇ ਬਣ ਜਾਣ, ਪ੍ਰਾਰਥਨਾ ਕਰਨ ਵਾਲੇ। ਅੱਜ ਪ੍ਰਭੂ ਇੱਕ ਇੱਕ ਜਨ ਤੁਹਾਨੂੰ ਪੁਕਾਰੇ ਔਰ ਆਪਣੇ ਮੁਖ ਚੋਂ ਪੁਕਾਰੇ ਔਰ ਬੋਲੇ ਕਿ ਪ੍ਰਭੂ ਯਿਸੂ, ਅੱਜ ਮੇਰੇ ਘਰ ਵਿੱਚ ਤੁਸੀਂ ਆਉਣਾ ਹੈ ਮੇਰੇ ਪਿਤਾ, ਅੱਜ ਮੇਰੇ ਪਰਿਵਾਰ ਵਿੱਚ ਤੁਸੀਂ ਆ ਰਹੇ ਹੋ ਪ੍ਰਭੂ। ਔਰ ਖੁਦਾ ਬਾਪ, ਤੁਸੀਂ ਆ ਰਹੇ ਹੋ ਅੱਜ ਇੱਕ ਇੱਕ ਦੇ ਘਰਾਂ 'ਚ, ਔਰ ਅੱਜ ਇੱਕ ਇੱਕ ਦੇ ਘਰ 'ਚ ਪ੍ਰਭੂ ਤੁਹਾਡੇ ਆਉਣ ਦੇ ਨਾਲ ਮੇਰੇ ਖੁਦਾ ਬਾਪ ਹਰ ਬਿਮਾਰੀ, ਹਰ ਦੁੱਖ, ਹਰ ਪਰੇਸ਼ਾਨੀ, ਹਰ ਨਸ਼ੇ, ਹਰ ਡਿਪਰੈਸ਼ਨ, ਅੱਜ ਪਰਮੇਸ਼ਵਰ ਹਰ ਸ਼ਰਮਿੰਦਗੀ ਤੁਹਾਡੇ ਆਉਣ ਦੇ ਨਾਲ ਦੂਰ ਹੋ ਰਹੀ ਹੈ ਇੱਕ ਇੱਕ ਘਰ ਦੇ ਵਿੱਚੋਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਤੁਸੀਂ ਉਤਰ ਰਹੇ ਹੋ ਪ੍ਰਭੂ ਇੱਕ ਇੱਕ ਦੇ ਘਰ ਵਿੱਚ, ਉਤਰ ਰਹੇ ਹੋ ਪ੍ਰਭੂ ਇੱਕ ਇੱਕ ਦੇ ਪਰਿਵਾਰ ਵਿੱਚ। ਜਿੱਦਾਂ ਜੱਕਈ ਨੇ ਕਿਹਾ ਸੀ ਮੇਰੇ ਪਿਤਾ ਪਰਮੇਸ਼ਵਰ, ਉਹ ਕਹਿੰਦਾ, ਪ੍ਰਭੂ ਮੈਂ ਤੁਹਾਨੂੰ ਦੇਖਣਾ। ਅੱਜ ਅਸੀਂ ਖੁਦਾ ਬਾਪ ਕਹਿੰਦੇ ਹਾਂ ਕਿ ਅਸੀਂ ਤੁਹਾਡਾ ਦਰਸ਼ਨ ਦੇਖਣਾ ਹੈ ਮੇਰੇ ਪ੍ਰਭੂ, ਆਪਣੇ ਜੀਵਨ ਵਿੱਚ ਅਸੀਂ ਤੁਹਾਨੂੰ ਦੇਖਣਾ ਹੈ ਮੇਰੇ ਪਿਤਾ, ਆਪਣੀ ਜ਼ਿੰਦਗੀ ਵਿੱਚ ਮੇਰੇ ਪਰਮੇਸ਼ਵਰ। ਔਰ ਤੁਸੀਂ ਕਿਹਾ ਹੈ ਪ੍ਰਭੂ ਕਿ ਇਹ ਸਰੀਰ ਤੁਹਾਡਾ ਮੰਦਿਰ ਹੈ ਮੇਰੇ ਪਿਤਾ, ਔਰ ਤੁਹਾਡਾ ਆਤਮਾ ਸਾਡੇ ਵਿੱਚ ਵਾਸ ਕਰਦਾ ਹੈ। ਅੱਜ ਆ ਜਾਓ ਪ੍ਰਭੂ ਯਿਸੂ, ਸਾਡੀਆਂ ਅੱਖਾਂ ਵਿੱਚ ਉਤਰ ਆਓ ਪ੍ਰਭੂ, ਸਾਡੇ ਸ਼ਬਦਾਂ ਵਿੱਚ ਆ ਜਾਓ ਪ੍ਰਭੂ, ਸਾਡੇ ਸਰੀਰ ਵਿੱਚ ਆ ਜਾਓ ਮੇਰੇ ਪਿਤਾ, ਮੇਰੇ ਪਰਮੇਸ਼ਵਰ। ਅੱਜ ਆ ਜਾਓ ਸਾਡੇ ਅੰਗਾਂ ਦੇ ਵਿੱਚ ਮੇਰੇ ਪ੍ਰਭੂ, ਔਰ ਵੱਡੇ ਛੁਟਕਾਰੇ ਤੁਹਾਡੀ ਵੱਡੀ ਸਾਮਰਥ ਤੁਹਾਡੇ ਆਉਣ ਦੇ ਨਾਲ ਅੱਜ ਇੱਕ ਇੱਕ ਦੇ ਪਰਿਵਾਰ ਵਿੱਚੋਂ ਹੋ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਕਿਉਂਕਿ ਪਰਮੇਸ਼ਵਰ, ਜਦੋਂ ਤੁਸੀਂ ਜੱਕਈ ਦੇ ਘਰੇ ਗਏ ਮੇਰੇ ਪਿਤਾ, ਉਦੋਂ ਤੁਸੀਂ ਕਿਹਾ ਉਹਨੂੰ ਮੇਰੇ ਪਿਤਾ ਕਿ ਅੱਜ ਤੇਰੇ ਘਰ ਵਿੱਚ ਮੁਕਤੀ ਆਈ ਹੈ, ਛੁਟਕਾਰਾ ਹੋ ਚੁੱਕਿਆ ਹੈ। ਉਸੇ ਤਰ੍ਹਾਂ ਪ੍ਰਭੂ ਅੱਜ ਤੁਸੀਂ ਇੱਕ ਇੱਕ ਦੇ ਘਰ ਵਿੱਚ ਆ ਚੁੱਕੇ ਹੋ ਔਰ ਵੱਡੇ ਛੁਟਕਾਰੇ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ ਅੱਜ ਹੋ ਚੁੱਕੇ ਹਨ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ। ਆਮੇਨ, ਆਮੇਨ, ਆਮੇਨ। Hallelujah. God bless you. Praise the Lord. ਪਰਮੇਸ਼ਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਣ, ਬਰਕਤ ਦੇਣ। ਔਰ ਅੱਜ ਤੁਸੀਂ ਸਾਰਿਆਂ ਨੇ ਆਪਣੇ ਘਰ ਦੇ ਵਿੱਚ ਇਹ ਪ੍ਰਾਰਥਨਾ ਕਰਨੀ ਹੈ, ਜਿਸ ਤਰ੍ਹਾਂ ਪ੍ਰਭੂ ਯਿਸੂ ਨੇ ਲੂਕਾ ਉੱਨੀ ਅਧਿਆਇ ਉਹਦੇ ਨੌਂ ਵਿੱਚ ਕਿਹਾ ਹੈ। ਪ੍ਰਭੂ ਯਿਸੂ ਨੇ ਕਿਹਾ ਕਿ ਅੱਜ ਇਸ ਘਰ ਵਿੱਚ ਮੁਕਤੀ ਆਈ ਹੈ। ਅੱਜ ਪ੍ਰਭੂ ਤੁਹਾਨੂੰ ਕਹਿ ਰਹੇ ਨੇ ਕਿ ਤੁਹਾਡੇ ਘਰਾਂ ਵਿੱਚ ਮੁਕਤੀ ਆਏਗੀ, ਤੁਹਾਡੇ ਘਰਾਂ 'ਚ ਛੁਟਕਾਰੇ ਆਉਣਗੇ। ਬਸ ਤੁਸੀਂ ਕਹਿਣਾ ਹੈ ਕਿ ਪ੍ਰਭੂ ਯਿਸੂ, ਜਿਸ ਤਰ੍ਹਾਂ ਤੁਸੀਂ ਜੱਕਈ ਨੂੰ ਕਿਹਾ ਸੀ, ਅੱਜ ਇਹ ਸ਼ਬਦ ਮੈਨੂੰ ਕਹਿ ਰਹੇ ਹੋ। ਅੱਜ ਇਹ ਸ਼ਬਦ ਮੇਰੇ ਲਈ ਆ, ਅੱਜ ਇਹ ਵਚਨ ਮੇਰੇ ਲਈ ਆ। ਤੁਸੀਂ ਕਹਿ ਰਹੇ ਹੋ ਪ੍ਰਭੂ ਯਿਸੂ ਕਿ ਅੱਜ ਮੈਂ ਤੇਰੇ ਘਰ ਵਿੱਚ ਆਉਣਾ, ਅੱਜ ਤੇਰੇ ਘਰ ਵਿੱਚ ਛੁਟਕਾਰੇ ਆਉਣੇ ਨੇ, ਅੱਜ ਤੇਰੇ ਘਰ ਵਿੱਚ ਮੁਕਤੀ ਆਏਗੀ। ਅੱਜ ਪਰਮੇਸ਼ਵਰ ਨੂੰ ਬੋਲੋ ਔਰ ਪਰਮੇਸ਼ਵਰ ਸੱਚੀ ਜਦੋਂ ਤੁਹਾਡੇ ਘਰਾਂ ਵਿੱਚ ਆਉਣਗੇ, ਉਹ ਤੁਹਾਨੂੰ ਵੱਡੇ ਛੁਟਕਾਰੇ ਦੇਣਗੇ, ਤੁਹਾਨੂੰ ਵੱਡੀ ਆਜ਼ਾਦੀ ਦੇਣਗੇ, ਤੁਹਾਨੂੰ ਵੱਡੀ ਰਿਹਾਈ ਦੇਣਗੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਆਮੀਨ, ਆਮੀਨ, ਆਮੀਨ। ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ। God bless you.